ਇਸ ਵੇਲੇ ਦੀ ਵੱਡੀ ਖਬਰ ਕਲਾਨੌਰ ਤੋਂ ਆ ਰਹੀ ਹੈ, ਜਿੱਥੇ ਕਲਾਨੌਰ ਪੁਲਿਸ ਨੇ ਨਸ਼ਾ ਵੇਚਣ ਵਾਲੇ ਦੋ ਤਸਕਰਾਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਕਲਾਨੌਰ ਦੇ ਐਸਐਚਓ ਆਈਪੀਐਸ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਬੀਤੀ ਦਿਨੀਂ ਉਹਨਾਂ ਨੂੰ ਕਿਸੇ ਮੁਖਬਰ ਖਾਸ ਵੱਲੋਂ ਇਹ ਇਤਲਾਹ ਦਿੱਤੀ ਗਈ ਕਿ ਇੱਕ ਵਿਅਕਤੀ ਗੁਰਦਾਸਪੁਰ ਤੋਂ ਕਲਾਨੌਰ ਨੂੰ ਆ ਰਿਹਾ ਹੈ, ਤਾਂ ਮੌਕੇ ਤੇ ਨੜਾਂਵਾਲੀ ਅੱਡੇ ਉੱਪਰ ਨਾਕਾ ਲਗਾ ਕੇ ਦੋ ਸ਼ੱਕੀ ਵਿਅਕਤੀਆਂ ਨੂੰ ਜਦੋਂ ਪੁਲਿਸ ਨੇ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਦੇ ਕੋਲੋਂ 115 ਗ੍ਰਾਮ ਹੈਰੋਇਨ ਬਰਾਮਦ ਹੋਈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਲਵ ਖੋਖਰ, ਪਿਤਾ ਦਾ ਨਾਂ ਬੱਬੀ ਖੋਖਰ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ ਤੇ ਚਤਰ ਸਿੰਘ, ਪਿਤਾ ਹਰੀ ਸਿੰਘ, ਵਾਸੀ ਹਿਮਾਚਲ ਵਜੋਂ ਹੋਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੀਤੇ ਦਿਨ ਸਾਨੂੰ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਗੁਰਦਾਸਪੁਰ ਸਾਈਡ ਤੋਂ ਕਲਾਨੌਰ ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਆ ਕੇ ਨਸ਼ਾ ਵੇਚ ਰਹੇ ਨੇ, ਜਿਸ ਉਪਰੰਤ ਆਪਾਂ ਨੜਾਂਵਾਲੀ ਦੇ ਕੋਲ ਨਾਕਾ ਲਾਇਆ। ਨਾਕਾ ਲਾਉਣ ਤੇ ਸਾਨੂੰ ਇਹ ਵਿਅਕਤੀਆਂ ਕੋਲੋਂ 115 ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਹੋਈ। ਇਹਨਾਂ ਵਿਅਕਤੀਆਂ ਦੇ ਨਾਮ ਇੱਕ ਹੈ ਜੀ ਲਵ ਖੋਖਰ, ਪੁੱਤਰ ਬੱਬੀ ਖੋਖਰ, ਇਹ ਸ਼ਿਕਾਰ ਮਾਛੀਆਂ ਕਲਾਨੌਰ ਦਾ ਰਹਿਣ ਵਾਲਾ ਹੈ ਤੇ ਇਹਦੇ ਤੇ ਪਹਿਲਾਂ ਵੀ ਐਨਡੀਪੀਐਸ ਦਾ ਪਰਚਾ 51/23, 1100 ਟੈਬਲੇਟਸ ਦਾ। ਤੇ ਜਿਹੜਾ ਦੂਸਰਾ ਹੈ ਉਹ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹ ਮੰਡੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਦਿੱਲੀ ਵਿੱਚ 2 ਕਿਲੋ 600 ਗ੍ਰਾਮ ਚਰਸ ਦਾ ਪਰਚਾ ਤੇ ਇਹਨਾਂ ਤੇ ਪਰਚਾ ਰਜਿਸਟਰ ਕਰਤਾ ਗਿਆ ਐਨਡੀਪੀਐਸ ਐਕਟ ਦੇ ਅਧੀਨ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਕੋਲ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਆਪਾਂ ਆਪਣੀ ਤਫਤੀਸ਼ ਨੂੰ ਜਾਰੀ ਰੱਖਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਇਹਨਾਂ ਦੀ ਕਿਹੜੀ ਕਿਹੜੀ ਧਾਰਾਵਾਂ ਲੱਗੀਆਂ ਨੇ?
ਇਹਨਾਂ ਦੀਆਂ ਧਾਰਾਵਾਂ 21 ਬੀ 6185 ਐਨਡੀਪੀਐਸ ਐਕਟ, ਇਹ ਇਹਨਾਂ ਤੇ ਲੱਗੀ ਹੈ ਜੀ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੋਰ ਵੀ ਸਮਗਲਰ ਨੇ?
ਮੇਰਾ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਪਾਸੇ, ਇਸ ਰਾਹ ਨਾ ਤੁਰੀਏ। ਇਸ ਰਾਹ ਤੇ ਹੋਰ ਕੁਛ ਨਹੀਂ, ਸਿਰਫ ਮੌਤ ਹੀ ਹੈ ਜਾਂ ਫਿਰ ਸਜ਼ਾ ਹੈ। ਤੇ ਜਿਹੜੇ ਵੀ ਆਪਣੇ ਮਾੜੇ ਅਨਸਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੀਆਂ ਜਗ੍ਹਾਵਾਂ ਤੇ ਕਰਦੇ ਨੇ, ਉਹ ਸਾਰੀ ਸਾਡੇ ਨੌਲੇਜ 'ਚ ਨੇ ਤੇ ਆਪਾਂ ਜਲਦ ਹੀ ਉਹਨਾਂ ਤੇ ਕਾਬੂ ਪਾਵਾਂਗੇ।